ਤੁਸੀਂ ਦੇਖ ਰਹੇ ਹੋ PTC News, ਮੈਂ ਹਾਂ ਦਲੀਪ ਸਿੰਘ। ਅਸੀਸ ਫੀਡ ਹੈਲਪਲਾਈਨ ਸੀਜ਼ਨ ਛੇ ਦੇ ਵਿੱਚ ਤੁਹਾਡਾ ਸਵਾਗਤ ਹੈ। ਇਹ ਐਪੀਸੋਡ ਇਸ ਕਰਕੇ ਅੱਜ ਖਾਸ ਹੋਣ ਜਾ ਰਿਹਾ ਹੈ ਕਿਉਂਕਿ ਇਸ ਦੇ ਵਿੱਚ ਦੋ ਕੁ ਗੱਲਾਂ ਬੜੀਆਂ ਜ਼ਰੂਰੀ ਹੋਣਗੀਆਂ, ਇੱਕ ਵਿਊਅਰ ਦੇ ਤੌਰ ਤੇ, ਕਿਸਾਨ ਦੇ ਤੌਰ ਤੇ ਤੇ ਸਾਡੇ ਨਾਲ ਐਕਸਪਰਟ ਸਾਹਿਬ ਨੇ ਜੋ ਉਹਨਾਂ ਦੇ ਤੌਰ ਤੇ, ਕਿਉਂਕਿ ਇਸ ਦੇ ਵਿੱਚ ਅਸੀਂ ਜੋ ਅੱਜ ਗਾਵਾਂ ਦੀ ਥਾਂ ਤੇ ਮੱਝਾਂ ਦੇ ਨਿਊਟ੍ਰੀਸ਼ਨ ਤੇ ਉਹਨਾਂ ਦੀ ਦੁੱਧ ਦੀ ਕੁਆਲਿਟੀ ਤੇ ਉਹਨਾਂ ਦੀ ਸਿਹਤ ਸੰਭਾਲ ਬਾਰੇ ਗੱਲ ਕਰਾਂਗੇ। ਪਰ ਅੰਤ ਦੇ ਵਿੱਚ ਤੁਹਾਨੂੰ ਇੱਕ ਬਹੁਤ ਹੀ ਐਕਸਾਈਟਿੰਗ ਚੀਜ਼ ਦੇਖਣ ਨੂੰ ਮਿਲੇਗੀ। ਉਹ ਕੀ ਹੈ? ਜੋ ਅਸੀਂ ਇਸ ਸੀਜ਼ਨ ਦੇ ਵਿੱਚ ਨਵੀਂ ਚੀਜ਼ ਇੰਟਰੋਡਿਊਸ ਕੀਤੀ ਹੈ, ਉਹ ਇਹ ਹੈ ਕਿ ਅਸੀਂ ਉਹਨਾਂ ਕਿਸਾਨਾਂ ਨੂੰ, ਉਹਨਾਂ ਲੋਕਾਂ ਨੂੰ ਜੋ ਗਿਫਟ ਹੈ ਐਲ ਈ ਡੀ ਦਾ, ਉਹ ਅਸੀਂ ਦੇਵਾਂਗੇ। ਜੋ ਬੰਪਰ ਗਿਫਟ ਅਸੀਂ ਐਲਾਨ ਕੀਤਾ ਹੋਇਆ ਸੀ ਕਿ ਇਸ ਵਾਰ ਜਿਹੜੇ ਸਾਡੇ ਸਵਾਲਾਂ ਦੇ ਸਹੀ ਜਵਾਬ ਦੇਣਗੇ ਉਹਨਾਂ ਨੂੰ ਅਸੀਂ L E D T V gift ਕਰਾਂਗੇ। ਉਹ ਇੱਕ ਜੋ ਸਾਡਾ ਇਨਾਮ ਕੱਢਣ ਦਾ ਪੋਟ ਦੇ ਜ਼ਰੀਏ ਜੋ ਪਰਚੀਆਂ ਕੱਢਣ ਦਾ ਸਾਡਾ ਸਿਲਸਿਲਾ ਹੁੰਦਾ, ਉਸ ਦੇ ਤਹਿਤ ਅੱਜ ਮਿਲੇਗਾ, ਪਰ ਉਹ ਹੋਏਗਾ ਐਪੀਸੋਡ ਦੇ ਅੰਤ ਤੱਕ। ਇਸ ਕਰਕੇ ਐਪੀਸੋਡ ਨੂੰ ਪੂਰਾ ਤੁਸੀਂ ਦੇਖਣਾ ਜ਼ਰੂਰੀ ਹੋਏਗਾ ਕਿ ਕੌਣ ਜੇਤੂ ਹੈ ਤੇ ਨਾਲ ਨਾਲ ਨੌਲੇਜ ਦਾ ਸਿਲਸਿਲਾ ਵੀ ਚੱਲਦਾ ਰਹੇਗਾ। ਮੇਰੇ ਨਾਲ ਡਾਕਟਰ ਸੁਮਿਤ ਸਿੰਘ, ਅਸੀਸ ਫੀਡ ਦੇ ਕੁਆਲਿਟੀ ਅਸ਼ੋਰੈਂਸ ਹੈੱਡ ਨੇ, ਜੋ ਕਾਫੀ ਲੰਬਾ ਚੌੜਾ ਆਪਣਾ ਤਜਰਬਾ ਰੱਖਦੇ ਨੇ ਤੇ ਅੱਜ ਇਸ ਟੌਪਿਕ ਤੇ ਜੋ ਅਸੀਂ ਮੱਝਾਂ ਵਾਲਾ ਟੌਪਿਕ ਰੱਖਿਆ, ਉਹਨਾਂ ਦੀ ਨਿਊਟ੍ਰੀਸ਼ਨ, ਸਾਂਭ ਸੰਭਾਲ, ਹੈਲਥ, ਉਸ ਦੇ ਬਾਰੇ ਗੱਲ ਕਰਨਗੇ। ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਧੰਨਵਾਦ।
ਡਾਕਟਰ ਸਾਹਿਬ, ਅਕਸਰ ਜਦੋਂ ਅਸੀਂ ਡੇਅਰੀ ਫਾਰਮਿੰਗ ਦੀ ਗੱਲ ਕਰਦੇ ਹਾਂ ਤਾਂ ਉਸ ਦੇ ਵਿੱਚ ਗਊਆਂ ਦੀ ਸਾਂਭ ਸੰਭਾਲ, ਉਹਨਾਂ ਦੇ ਨਿਊਟ੍ਰੀਸ਼ਨ, ਉਹਨਾਂ ਦੀ ਹੈਲਥ ਦੀ ਜ਼ਿਆਦਾ ਗੱਲਬਾਤ ਹੁੰਦੀ ਹੈ। ਪਰ ਜਦੋਂ ਕਿਸਾਨ ਗੱਲ ਕਰਦਾ ਹੈ, ਮੱਝ ਦੇ ਬਾਰੇ ਸੋਚਦਾ ਹੈ, ਤਾਂ ਉਹ ਲੱਗਦਾ ਵੀ ਠੀਕ ਹੈ, ਓਨੀ ਸਾਂਭ ਸੰਭਾਲ ਦੀ ਲੋੜ ਨਹੀਂ ਹੁੰਦੀ, ਇਹ ਸਹਿਜੇ ਹੀ ਅਸੀਂ ਚਾਹੇ ਚਾਰਾ ਹੋਵੇ ਚਾਹੇ ਸਾਰੀ ਚੀਜ਼ਾਂ ਹੋਣ, ਆਰਾਮ ਨਾਲ ਚੀਜ਼ਾਂ ਦੇ ਸਕਦੇ, ਬਹੁਤਾ ਚਿੰਤਾ ਦੀ ਗੱਲ ਨਹੀਂ ਹੈ। ਪਰ ਚਿੰਤਾ ਦੀ ਗੱਲ ਹੈ ਜਾਂ ਨਹੀਂ ਹੈ?
ਬਿਲਕੁਲ ਜੀ, ਪਹਿਲੇ ਤਾਂ ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ। ਅੱਜ ਦਾ ਜਿਹੜਾ ਟੌਪਿਕ ਹੈ ਇਹ ਕਾਫੀ ਮੇਰੇ ਵੀ ਦਿਲ ਦੇ ਕਰੀਬ ਹੈ, ਕਿਉਂਕਿ ਇਹ ਐਸਾ ਪਾਰਟ ਹੈ ਜਿਹੜਾ ਥੋੜ੍ਹਾ ਜਿਹਾ ਟੈਕਨੀਕਲੀ ਉਹਨਾਂ ਚੰਗੀ ਤਰ੍ਹਾਂ ਆਪਾਂ ਨਹੀਂ ਕਵਰ ਕਰ ਪਾ ਰਹੇ ਜਾਂ ਫਾਰਮਰ ਉਸ ਚੀਜ਼ ਨੂੰ ਨਹੀਂ ਦੇਖ ਰਹੇ। ਅਗਰ ਮੈਂ ਥੋੜ੍ਹੇ ਜਿਹੇ ਡਾਟਾ ਤੁਹਾਨੂੰ ਦੇਵਾਂ ਕਿ ਮੱਝਾਂ ਦਾ ਜਿਹੜੀ ਪੋਪੂਲੇਸ਼ਨ ਹੈ ਵਰਲਡ ਦੇ ਵਿੱਚ, ਜਿੰਨੇ ਵੀ ਮੱਝਾਂ ਉਹਦੇ ਵਿੱਚ ਸਤਵੰਜਾ ਪਰਸੈਂਟ ਪੋਪੂਲੇਸ਼ਨ ਜਿਹੜੀ ਉਹ ਇੰਡੀਆ ਦੇ ਵਿੱਚ ਹੈ ਮੱਝ।
ਜੀ, ਅੱਛਾ,
ਇਸ ਕਰਕੇ ਇਹਨੂੰ ਬਲੈਕ ਗੋਲਡ ਵੀ ਕਿਹਾ ਗਿਆ ਕਿ ਇਹਨੂੰ ਇੱਕ ਕਾਲਾ ਸੋਨਾ, ਕਿ ਸੋਨੇ ਦੀ ਤਰ੍ਹਾਂ ਆਪਣੇ ਲਈ, ਆਪਣੇ ਫਾਰਮਰਸ ਲਈ।
ਹੂੰ ਹੂੰ
ਆ ਦੁੱਧ ਦੀ ਗੱਲ ਕਰਾਂ ਤੇ ਇੰਡੀਆ ਦੇ ਵਿੱਚ ਜਿੰਨਾ ਟੋਟਲ ਦੁੱਧ ਬਣਦਾ ਉਹਦੇ ਵਿੱਚ ਜਿਹੜਾ ਚੁਤਾਲੀ ਪਰਸੈਂਟ ਹਿੱਸਾ ਹੈ ਉਹ ਮੱਝ ਦੇ ਦੁੱਧ ਦਾ, ਕਿ ਚੁਤਾਲੀ ਪਰਸੈਂਟ ਦੁੱਧ ਜਿਹੜਾ ਆਪਾਂ ਜਿਹੜਾ ਪ੍ਰੋਡਿਊਸ ਕਰ ਰਹੇ ਉਹ ਮੱਝ ਦਾ।
ਹੂੰ ਹੂੰ ਜੀ
ਤੇ ਇਸ ਕਰਕੇ ਇਹ ਇਹਦੇ ਤੇ ਗੱਲ ਕਰਨਾ, ਇਹਦੇ ਤੇ ਡਿਸਕਸ ਕਰਨਾ ਤੇ ਆਪਣੇ ਫਾਰਮਰ ਭਰਾ ਨੂੰ ਅਵੇਅਰ ਕਰਨਾ ਬਹੁਤ ਜ਼ਰੂਰੀ ਹੈ।
ਜੀ
ਜਿਵੇਂ ਕਿ ਗੱਲ ਕਰਦੇ ਕਿ ਜਿਹੜੀ ਕੈਟਲ ਇੰਡਸਟਰੀ ਹੈ ਜਾਂ ਗਾਵਾਂ ਦੀ ਇੰਡਸਟਰੀ ਹੈ ਜਾਂ ਗਾਵਾਂ ਦੀ ਨਿਊਟ੍ਰੀਸ਼ਨ ਹੈ, ਉਹਦੇ 'ਚ ਬਹੁਤ ਜ਼ਿਆਦਾ ਰਿਸਰਚ ਵੀ ਹੋਈ ਹੈ।
ਜੀ।
ਮਤਲਬ ਜਿੰਨੇ ਵੀ ਫਾਰਮਰ ਉਹ ਕਮਰਸ਼ੀਅਲ ਤੌਰ ਤੇ ਆਪਣੀ ਨਿਊਟ੍ਰੀਸ਼ਨ ਨੂੰ ਫਾਲੋ ਕਰਦੇ ਆ, ਹਰ ਇੱਕ ਚੀਜ਼ ਨੂੰ ਫਾਲੋ ਕਰਦੇ ਤੇ ਉਸ ਹਿਸਾਬ ਨਾਲ ਅੱਗੇ ਵਧ ਰਹੇ ਆ। ਮੱਝਾਂ ਦੀ ਗੱਲ ਕਰੀਏ ਤੇ ਥੋੜ੍ਹਾ ਜਿਹਾ ਉਹਦੇ 'ਚ ਡਿਫਰੈਂਸ ਆ ਜਾਂਦਾ ਕਿ ਥੋੜ੍ਹੀ ਜਿਹੀ ਰਿਸਰਚ ਦੀ ਵੀ ਘਾਟ ਹੈ ਕਿ ਜਿੰਨੀ ਰਿਸਰਚ ਗਾਵਾਂ ਤੇ ਹੋਈ ਹੈ ਉਨੀ ਮੱਝਾਂ ਤੇ ਨਹੀਂ ਹੋ ਸਕੀ।
ਹੂੰ
ਦੂਸਰੀ, ਥੋੜ੍ਹੀਆਂ ਮੱਝਾਂ ਜਿਹੜੀਆਂ ਚੂਜ਼ੀ ਵੀ ਹੁੰਦੀਆਂ, ਜਿਵੇਂ ਜਦੋਂ ਆਪਾਂ ਗਾਂ ਨੂੰ ਕੋਈ ਫੀਡ ਜਾਂ ਕੁਛ ਐਸੀ ਚੀਜ਼ ਚੇਂਜ ਕਰਦੇ ਹਾਂ, ਉਹ ਬੜੀ ਜਲਦੀ ਉਸ 'ਤੇ ਐਡਜਸਟ ਹੋ ਜਾਂਦੀ ਹੈ, ਪਰ ਮੱਝਾਂ ਨੂੰ ਥੋੜ੍ਹਾ ਜਿਹਾ ਟਾਈਮ ਲੱਗਦਾ।
ਹੂੰ ਅੱਛਾ। ਹੂੰ
ਉਹ ਉਹ ਕਹਿੰਦੇ ਨਾ ਕਿ ਥੋੜ੍ਹਾ ਜਿਹਾ ਨਖਰੇ ਕਰਦੀਆਂ, ਪਰ ਉਹਨਾਂ ਦਾ ਜਿਹੜਾ ਪ੍ਰੋਡਕਸ਼ਨ ਹੈ ਉਹ ਵੀ ਚੰਗਾ ਉਹ ਕੱਢਦੀਆਂ, ਦੁੱਧ ਦਾ ਫੈਟ ਵੀ ਚੰਗਾ ਹੁੰਦਾ ਕਾਫੀ, ਜਿਹੜਾ ਮੇਜਰ ਡਿਫਰੈਂਸ ਹੈ ਗਾਵਾਂ ਤੋਂ ਵੀ।
ਹੂੰ ਜੀ।
ਇਸ ਕਰਕੇ ਜਿਹੜੀ ਗਾਵਾਂ ਦੀ ਫੀਡ ਹੈ ਤੇ ਮੱਝਾਂ ਦੀ ਫੀਡ ਹੈ ਉਹ ਇੱਕ ਜਿਹੀ ਨਹੀਂ ਹੋ ਸਕਦੀ। ਸਾਨੂੰ ਮੱਝਾਂ ਦੀ ਜ਼ਰੂਰਤ ਦੇ ਅਨੁਸਾਰ ਫੀਡ ਜਿਹੜੀ ਹੈ ਡਿਜ਼ਾਈਨ ਕਰਨੀ ਪੈਣੀ ਹੈ, ਉਹਦਾ ਨਿਊਟ੍ਰੀਸ਼ਨ ਉਸ ਹਿਸਾਬ ਨਾਲ ਡਿਜ਼ਾਈਨ ਕਰਨਾ ਪੈਣਾ ਕਿ ਜਿਹੜੀ ਚੀਜ਼ ਉਹਨੂੰ ਚੰਗੀ ਲੱਗਦੀ ਹੈ ਉਹੀ ਦਈਏ।
ਹੂੰ
ਜਿਵੇਂ ਮੋਟੀ ਮੋਟੀ ਗੱਲ ਕਰਾਂ ਕਿ ਐਨਰਜੀ ਦਾ ਮੇਜ ਮੇਜਰ ਡਿਫਰੈਂਸ ਹੈ ਕਿ ਮੱਝਾਂ ਨੂੰ ਹਾਈ ਐਨਰਜੀ ਡਾਈਟ ਚਾਹੀਦੀ ਹੈ ਕਿਉਂਕਿ ਮਿਲਕ ਫੈਟ ਉਹ 'ਚ ਜ਼ਿਆਦਾ ਹੁੰਦਾ, ਚੰਗੀ ਫਾਈਬਰਸ ਡਾਈਟ ਚਾਹੀਦੀ ਹੁੰਦੀ ਹੈ ਤਾਂ ਕਿ ਉਹ ਅੱਛਾ ਦੁੱਧ ਬਣਾ ਸਕਣ ਤੇ ਦੁੱਧ ਦੇ ਫੈਟ ਵੀ ਜਿਹੜੀ ਉਹ ਚੰਗੀ ਰਹੇ।
ਜੀ। ਹੂੰ ਹੂੰ
ਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਥੋੜ੍ਹੀਆਂ ਜਿਹੀਆਂ ਅਲੱਗ ਅਲੱਗ ਨੇ ਗਾਵਾਂ ਤੋਂ, ਪਰ ਇਹ ਹੈ ਕਿ ਸਾਨੂੰ ਇਸ ਤੇ ਹੋਰ ਗੌਰ ਕਰਨੀ ਪੈਣੀ ਹੈ ਤਾਂ ਕਿ ਇਸ ਖਿੱਤੇ ਨੂੰ ਵੀ ਅਸੀਂ ਹੋਰ ਅੱਗੇ ਲੈ ਕੇ ਜਾ ਸਕੀਏ।
ਡਾਕਟਰ ਸਾਹਿਬ, ਇੱਕ ਸਵਾਲ ਹੋਰ ਵੀ ਆਉਂਦਾ ਕਿ ਜਦੋਂ ਅਸੀਂ ਗਾਂ ਦੇ ਨਿਊਟ੍ਰੀਸ਼ਨ ਦੀ ਗੱਲ ਕਰਦੇ ਹਾਂ, ਪੌਸ਼ਟਿਕ ਤੱਤਾਂ ਦੀ ਗੱਲ ਕਰਦੇ ਹਾਂ ਤੇ ਮੱਝ ਦੀ ਗੱਲ ਕਰਦੇ ਹਾਂ, ਮੇਜਰ ਡਿਫਰੈਂਸ ਕੀ ਹੈ, ਵੱਡਾ ਅੰਤਰ ਕੀ ਹੈ ਇਹਦੇ ਵਿੱਚ?
ਹਾਂਜੀ, ਆ ਦੇਖੋ, ਦੋ ਤਿੰਨ ਮੋਟੀਆਂ ਮੋਟੀ ਚੀਜ਼ਾਂ ਹੀ ਦੱਸੂਗਾ। ਆ ਸਭ ਤੋਂ ਪਹਿਲਾਂ ਦੁੱਧ ਉਤਪਾਦਨ ਦੀ ਗੱਲ ਕਰਦੇ ਹਾਂ ਤੇ ਉਹਨਾਂ ਨੇ ਐਵਰੇਜ ਜਿਹੜੀ ਮੱਝ ਆਪਾਂ ਦੇਖਦੇ ਹਾਂ ਕਿ ਪੰਦਰਾਂ ਲੀਟਰ, ਪੰਦਰਾਂ ਤੋਂ ਵੀਹ ਲੀਟਰ ਵਾਲੀ ਮੱਝਾਂ ਜਿਹੜੀ ਸਾਨੂੰ ਜ਼ਿਆਦਾ ਦੇਖਣ ਨੂੰ ਮਿਲਣਗੀਆਂ।
ਜੀ।
ਗਾਵਾਂ 'ਚ ਦੇਖੀਏ ਤਾਂ ਤੀਹ ਲੀਟਰ ਦੀ ਗਾਵਾਂ ਜਿਹੜੀਆਂ ਉਹ ਜ਼ਿਆਦਾ ਹੋਣਗੀਆਂ। ਮਤਲਬ ਦੁੱਧ ਜਿਹੜਾ ਮੱਝਾਂ 'ਚ ਅਗਰ ਪੰਦਰਾਂ ਲੀਟਰ ਹੈ ਤਾਂ ਗਾਵਾਂ 'ਚ ਉਹੀ ਤੀਹ ਲੀਟਰ ਹੈ, ਕਿ ਡਬਲ ਹੈ। ਪਰ ਅਗਰ ਮਿਲਕ ਫੈਟ ਦੀ ਗੱਲ ਕਰੀਏ ਤਾਂ ਗਾਵਾਂ ਦੇ ਦੁੱਧ 'ਚ ਅਗਰ ਮਿਲਕ ਫੈਟ ਜਿਹੜਾ ਚਾਰ ਪਰਸੈਂਟ ਦੇ ਆਸ-ਪਾਸ ਅਸੀਂ ਮੰਨ ਕੇ ਚੱਲਦੇ ਹਾਂ ਕਿ ਹੋਊਗਾ, ਮੱਝਾਂ ਦੇ ਵਿੱਚ ਉਹ ਸੱਤ ਤੋਂ ਅੱਠ ਪਰਸੈਂਟ ਜਿਹੜੀ ਆਪਾਂ ਐਵਰੇਜ ਮੰਨ ਕੇ ਚੱਲਦੇ ਹਾਂ ਕਿ ਸੱਤ ਤੋਂ ਅੱਠ ਪਰਸੈਂਟ ਜਿਹੜਾ ਦੁੱਧ ਦੇ ਵਿੱਚ ਫੈਟ ਹੋਣਾ ਚਾਹੀਦਾ।
ਹੂੰ
ਇਸ ਕਰਕੇ ਇਹ ਦੋ ਮੇਨ ਡਿਫਰੈਂਸ ਹੈ। ਉਹਦੇ ਵਿੱਚ ਕੀ ਹੈ ਕਿ ਬਫਲੋ ਦੀ ਜਿਹੜੀ ਐਨਰਜੀ ਦੀ ਰਿਕੁਆਇਰਮੈਂਟ ਹੈ ਉਹ ਜ਼ਿਆਦਾ ਹੈ।
ਅੱਛਾ।
ਕਿਉਂ? ਦੁੱਧ ਦਾ ਫੈਟ ਜ਼ਿਆਦਾ ਹੈ, ਠੀਕ ਹੈ ਨਾ?
ਬਿਲਕੁਲ।
ਤੇ ਇਸ ਕਰਕੇ ਸਾਨੂੰ ਉਹਦੀ ਡਾਈਟ ਵੀ ਉਸ ਹਿਸਾਬ ਨਾਲ ਡਿਜ਼ਾਈਨ ਕਰਨੀ ਪੈਣੀ ਹੈ ਜਿਹੜੀ ਉਹਦੀ ਫਿਜ਼ੀਓਲੋਜੀ ਨਾਲ, ਉਹਦੇ ਮੈਟਾਬੋਲਿਜ਼ਮ ਨਾਲ ਮੈਚ ਕਰ ਸਕੇ।
ਹੂੰ ਹੂੰ ਹੂੰ
ਇੱਥੇ ਹੀ ਗਲਤੀ ਹੋ ਰਹੀ ਸੀ ਕਿ ਆਪਾਂ ਉਸ ਹਿਸਾਬ ਨਾਲ ਕਿ ਗਾਵਾਂ ਦੇ ਹਿਸਾਬ ਨਾਲ ਅਸੀਂ ਫੀਡ ਜਾਂ ਕੋਈ ਵੀ ਰਾਸ਼ਨ ਤਿਆਰ ਕਰ ਰਹੇ ਸੀ ਜਿਹੜੀ ਮੱਝਾਂ ਲਈ ਸਹੀ ਨਹੀਂ ਹੁੰਦੀ ਸੀ। ਕਈ ਵਾਰ ਕੀ ਹੁੰਦਾ ਕਿ ਦੁੱਧ ਵੱਧ ਜਾਂਦਾ ਪਰ ਦੁੱਧ ਦਾ ਫੈਟ ਜਿਹੜਾ ਗਿਰਨਾ ਸ਼ੁਰੂ ਹੋ ਜਾਂਦਾ।
ਹੂੰ ਹੂੰ
ਪਰ ਮੱਝਾਂ ਦੀ ਇੰਡਸਟਰੀ ਨੂੰ ਸਾਨੂੰ ਸਮਝਣਾ ਪੈਣਾ। ਅਗਰ ਤੁਸੀਂ ਆਪਾਂ ਇਸ ਤੇ ਥੋੜੀ ਜੀ ਗੌਰ ਕਰੀਏ, ਮੋਸਟਲੀ ਮੱਝਾਂ ਦਾ ਦੁੱਧ ਜਿਹੜਾ ਉਹ ਹਾਊਸ ਹੋਲਡ 'ਚ ਜਾਂਦਾ ਕਿ ਜਿਹੜੇ ਦੁੱਧ ਹੀ ਲੈ ਕੇ ਜਾਂਦੇ ਆ ਕਿ ਘਰ ਦੀ ਵਰਤੋਂ 'ਚ ਮੱਝਾਂ ਦਾ ਦੁੱਧ ਜਿਹੜਾ ਜ਼ਿਆਦਾ ਯੂਜ਼ ਹੁੰਦਾ।
ਵਰਤੋਂ ਹੁੰਦੀ ਹੈ ਜੀ। ਹੂੰ ਹੂੰ
ਤੇ ਮੱਝਾਂ ਦੇ ਦੁੱਧ ਲਈ ਜਦੋਂ ਵੀ ਐਜ਼ ਏ ਕੰਜ਼ਿਊਮਰ ਵੀ ਅਸੀਂ ਦੇਖਦੇ ਹਾਂ ਕਿ ਸਭ ਤੋਂ ਪਹਿਲਾਂ ਆਪਾਂ ਮਲਾਈ ਦੇਖਦੇ ਹਾਂ, ਫੈਟ ਕਿੰਨਾ।
ਬਿਲਕੁਲ।
ਅਗਰ ਥੋੜਾ ਵੀ ਫੈਟ ਘੱਟ ਜਾਂਦਾ ਤਾਂ ਇਹ ਕੰਪਲੇਂਟ ਜਾਂਦੀ ਹੈ ਕਿ ਜੀ ਫੈਟ ਘੱਟ ਗਿਆ, ਹਾਂਜੀ।
ਹੂੰ ਹਾਂ, ਦੁੱਧ ਪਤਲਾ ਹੋ ਗਿਆ ਜੀ।
ਤੇ ਇਸ ਕਰਕੇ ਸਾਨੂੰ ਉਸ ਚੀਜ਼ ਤੇ ਗੌਰ ਕਰਨੀ ਪੈਣੀ ਹੈ, ਪਸ਼ੂ ਦੀ ਡਾਈਟ ਉਸ ਹਿਸਾਬ ਨਾਲ ਪਲਾਨ ਕਰਨੀ ਪੈਣੀ ਹੈ ਕਿ ਜਿਹੜੀ ਉਹਦੀ ਐਨਰਜੀ ਦੀ ਰਿਕੁਆਇਰਮੈਂਟ ਨੂੰ ਪੂਰਾ ਕਰ ਸਕੇ, ਤਾਂ ਕਿ ਦੁੱਧ ਵੀ ਵਧੇ, ਕਿਉਂਕਿ ਪੋਟੈਂਸ਼ੀਅਲ ਮੱਝਾਂ 'ਚ ਵੀ ਬਹੁਤ ਹੈ।
ਹੂੰ
ਤੁਸੀਂ ਮੇਲੇ 'ਚ ਦੇਖੋਗੇ ਤਾਂ ਤੀਹ ਬੱਤੀ ਬੱਤੀ ਲੀਟਰ ਦੇ ਵੀ ਰਿਕਾਰਡ ਇੱਕ ਦਿਨ ਦੇ ਬਣੇ ਹੈ।
ਜੀ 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 ਬੋਲੀਆਂ ਲੱਗਦੀਆਂ ਵੀ ਮਹਿੰਗੀ ਮੱਝ ਕਿਹੜੀ ਵਿਕਦੀ ਹੈ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਉਹ ਦੁੱਧ ਦੇ ਹਿਸਾਬ ਨਾਲ ਹੀ ਹੈ, ਬਰੀਡ ਦੇ ਨਸਲ ਦੇ ਹਿਸਾਬ ਨਾਲ ਹੀ ਹੈ।
ਹੂੰ
ਇਸ ਕਰਕੇ ਚਲੋ ਅਗਰ ਆਪਾਂ ਪੰਦਰਾਂ ਵੀਹ ਲੀਟਰ ਦੀ ਵੀ ਗੱਲ ਕਰੀਏ ਤਾਂ ਸਾਨੂੰ ਉਹਦੀ ਡਾਈਟ ਉਸ ਹਿਸਾਬ ਨਾਲ ਪਲਾਨ ਕਰਨੀ ਪੈਣੀ ਹੈ।
ਤੁਸੀਂ ਫੈਟ ਦੀ ਗੱਲ ਕੀਤੀ ਡਾਕਟਰ ਸਾਹਿਬ, ਜੋ ਮਿਲਕ ਫੈਟ ਹੈ ਉਸ ਦੇ ਉੱਪਰ ਜੋ ਫਾਈਬਰ ਜਾਂ ਸਾਈਲੇਜ ਹੈ ਉਸ ਦੀ ਕੁਆਲਿਟੀ ਕਿੰਨੀ ਨਿਰਭਰ ਕਰਦੀ ਹੈ?
ਹਾਂਜੀ ਬਿਲਕੁਲ, ਜਿਵੇਂ ਮੈਂ ਪਹਿਲੇ ਕਿਹਾ ਸੀ ਕਿ ਫਾਈਬਰਸ ਡਾਈਟ, ਇੱਕ ਅੱਛੀ ਫਾਈਬਰਸ ਡਾਈਟ ਜਿਹੜੀ ਹੋਣੀ ਬਹੁਤ ਜ਼ਰੂਰੀ ਹੈ।
ਹੂੰ
ਇੱਕ ਜਿਹੜਾ ਮੱਝਾਂ 'ਚ ਐਡਵਾਂਟੇਜ ਵੀ ਹੈ ਸਾਨੂੰ ਗਾਵਾਂ ਤੋਂ ਕਿ ਮੱਝਾਂ ਜਿਹੜੀ ਹੈ ਬਹੁਤ ਅੱਛੀ ਤਰ੍ਹਾਂ ਫਾਈਬਰ ਨੂੰ ਪਚਾ ਸਕਦੀਆਂ।
ਹੂੰ
ਕਿ ਜਿਵੇਂ ਅਗਰ ਤੂੜੀ ਦੀ ਗੱਲ ਕਰੀਏ ਤੇ ਗਾਵਾਂ ਦੇ ਵਿੱਚ ਆਪਾਂ ਦੋ ਤੋਂ ਤਿੰਨ ਕਿਲੋ ਮੈਕਸਿਮਮ ਤੂੜੀ ਜਿਹੜੀ ਦਿੰਦੇ ਆ, ਉਸ ਤੋਂ ਉੱਪਰ ਉਹ ਪਚਾ ਨਹੀਂ ਪਾਉਂਦੀਆਂ, ਫਿਰ ਗੋਹੇ ਦੇ ਰਾਹੀਂ ਉਹ ਬਾਹਰ ਕੱਢਣ ਲੱਗ ਜਾਂਦੀ ਹੈ। ਪਰ ਮੱਝਾਂ ਜਿਹੜੀ ਪੰਜ ਛੇ ਸੱਤ ਕਿਲੋ ਤੱਕ ਵੀ ਜਿਹੜੀ ਤੂੜੀ ਉਹ ਪਚਾ ਸਕਦੀਆਂ। ਉਹਨਾਂ ਦੀ ਰੂਮਨ, ਉਹਨਾਂ ਦਾ ਜਿਹੜਾ ਢਿੱਡ ਇਸ ਤਰ੍ਹਾਂ ਦਾ ਡਿਜ਼ਾਈਨ ਹੈ ਕਿ ਉਹ ਫਾਈਬਰ ਨੂੰ ਅੱਛੀ ਤਰ੍ਹਾਂ ਪਚਾ ਸਕਦੀਆਂ ਤੇ ਉਹਨੂੰ ਯੂਜ਼ ਕਰ ਸਕਦੀ। ਇਸ ਕਰਕੇ ਉਹਨਾਂ ਦਾ ਮਿਲਕ ਫੈਟ ਵੀ ਜਿਹੜਾ ਉਹ ਜ਼ਿਆਦਾ ਹੁੰਦਾ, ਠੀਕ ਹੈ। ਇਸੇ ਤਰ੍ਹਾਂ ਅਗਰ ਸਾਈਲੇਜ ਦੀ ਗੱਲ ਕਰੀਏ ਤਾਂ ਸਾਈਲੇਜ ਇੱਕ ਬਹੁਤ ਅੱਛਾ ਫਾਈਬਰ ਦਾ ਸੋਰਸ ਹੈ, ਪਰ ਜਿਹੜਾ ਅਸੀਂ ਦੇਖਿਆ ਫੀਲਡ ਕੰਡੀਸ਼ਨ ਦੇ ਵਿੱਚ ਕਿ ਸਾਈਲੇਜ ਦੀ ਵਰਤੋਂ ਹੋਣੀ ਚਾਹੀਦੀ ਹੈ, ਪਰ ਐਕਸੈਸ ਸਾਈਲੇਜ ਦੀ ਵਰਤੋਂ ਨਹੀਂ ਆਪਾਂ ਮੱਝਾਂ 'ਚ ਨਹੀਂ ਕਰ ਸਕਦੇ।
ਜੀ।
ਗਾਵਾਂ ਦੇ ਵਿੱਚ ਆਪਾਂ ਤੀਹ ਪੈਂਤੀ ਕਿਲੋ ਤੱਕ ਵੀ ਦਿਨ ਦਾ ਸਾਈਲੇਜ ਜਿਹੜਾ ਉਹ ਯੂਜ਼ ਕਰ ਸਕਦੇ ਹਾਂ, ਪਰ ਮੱਝਾਂ ਦੇ ਵਿੱਚ ਜੋ ਦੇਖਿਆ ਕਿ ਦਸ ਬਾਰਾਂ ਤੋਂ ਪੰਦਰਾਂ ਕਿਲੋ ਤੱਕ ਹੀ ਆਪਾਂ ਦਿਨ ਦਾ ਸਾਈਲੇਜ ਦਈਏ। ਜਦੋਂ ਆਪਾਂ ਐਕਸਟਰਾ ਕੁਆਂਟੀਟੀ ਦਿੰਦੇ ਹਾਂ ਤਾਂ ਮੱਝਾਂ ਜਿਹੜੀ ਫੈਟੀ ਹੋਣ ਲੱਗ ਜਾਂਦੀਆਂ, ਜ਼ਿਆਦਾ ਮੋਟੀਆਂ ਹੋਣ ਲੱਗ ਜਾਂਦੀਆਂ, ਜਿਹਦੇ ਕਰਕੇ ਉਹਨਾਂ ਦੀਆਂ ਦਿੱਕਤਾਂ ਜਿਹੜੀਆਂ ਵੱਧਦੀਆਂ।
ਹੂੰ
ਇਸ ਕਰਕੇ ਸਾਈਲੇਜ ਦੇਣਾ ਚੰਗਾ, ਅੱਛੀ ਕੁਆਲਿਟੀ ਦਾ ਸਾਈਲੇਜ ਦੇਣਾ, ਪਰ ਉਹਦੀ ਜਿਹੜੀ ਕੁਆਂਟੀਟੀ ਹੈ ਆਪਾਂ ਉਸ ਹਿਸਾਬ ਨਾਲ ਐਡਜਸਟ ਕਰੀਏ ਕਿ ਉਹ ਪਸ਼ੂ ਦੁੱਧ ਵੀ ਚੰਗਾ ਦੇਵੇ ਤਾਂ ਉਹਦਾ ਬੀ ਸੀ ਐਸ ਜ਼ਿਆਦਾ ਫੈਟੀ ਨਾ ਹੋਣ, ਪ੍ਰੋਪਰ ਰਵੇ ਤੇ ਐਨੀਮਲ ਜਿਹੜਾ ਉਹ ਡਿਜ਼ੀਜ਼ ਕਿਸੇ ਕੀਟੋਸਿਸ ਜਾਂ ਉਸ ਚੀਜ਼ 'ਚ ਨਾ ਜਾਵੇ।
ਕਿ ਅਸੀਂ ਵਾਰ-ਵਾਰ ਕਹਿ ਰਹੇ ਕਿ ਸਾਡਾ ਹੈਲਪਲਾਈਨ ਨੰਬਰ ਛਿਆਸੀ ਨੌ ਨੱਬੇ ਸੈਂਤੀ ਤਿੰਨ ਸੌ ਉਣੱਤਰ ਹੈ, ਤੋ ਕਿਸਾਨ ਵੀਰ ਜੋ ਨੇ ਆਪਣੇ ਸਵਾਲ ਪੁੱਛ ਸਕਦੇ ਨੇ ਤੇ ਇਹ ਸਿਲਸਿਲਾ ਵੀ ਉਸੇ ਦੇ ਤਹਿਤ ਸ਼ੁਰੂ ਹੋ ਗਿਆ ਹੈ। ਤੇ ਸਾਡੇ ਕਿਸਾਨ ਵੀਰ ਨੇ ਸਾਡੇ ਨਾਲ, ਉਹ ਆਪਣਾ ਸਵਾਲ ਪੁੱਛਣਗੇ। ਪੁੱਛੋ ਜੀ ਆਪਣਾ ਸਵਾਲ।
ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਡਾਕਟਰ ਸਾਹਿਬ, ਮੇਰਾ ਨਾਮ ਬਲਵਿੰਦਰ ਸਿੰਘ ਆ ਅਤੇ ਪਿੰਡ ਮੇਰਾ ਬੱਦੋਵਾਲ ਆ ਜੀ। ਮੇਰਾ ਸਵਾਲ ਇਹ ਹੈ ਜੀ ਕਿ ਮੱਝਾਂ ਦੇ ਵਿੱਚ ਟਰੇਸ ਮਿਨਰਲ ਕਿਵੇਂ ਪਲਾਨ ਕਰੀਏ ਤਾਂ ਕਿ ਫਰਟੀਲਿਟੀ ਅਤੇ ਮਿਲਕ ਫੈਟ ਬਰਕਰਾਰ ਰਹੇ?
ਆ ਬਹੁਤ ਵਧੀਆ ਸਵਾਲ ਹੈ। ਦੇਖੋ ਜੀ, ਮਿਨਰਲ ਤੁਸੀਂ ਦੋ ਚੀਜ਼ਾਂ ਦੀ ਗੱਲ ਕੀਤੀ, ਫਰਟੀਲਿਟੀ ਤੇ ਆਪਣਾ ਮਿਲਕ ਫੈਟ ਤੇ, ਪਰ ਓਵਰਆਲ ਜਿਹੜੀ ਮਿਨਰਲ ਦੀ ਰਿਕੁਆਇਰਮੈਂਟ ਪਸ਼ੂ ਨੂੰ, ਬਫਲੋ ਨੂੰ, ਖਾਸ ਕਰ ਅੱਜ ਮੱਝਾਂ ਦੀ ਗੱਲ ਕਰ ਰਹੇ ਹਾਂ, ਸਾਰੀ ਐਕਟੀਵਿਟੀ ਲਈ ਜਿਹੜੀ ਹੈ ਮਿਨਰਲ ਦੀ ਰਿਕੁਆਇਰਮੈਂਟ ਰਹਿੰਦੀ ਹੈ। ਤੁਸੀਂ ਦੋ ਪਾਰਟਿਕੂਲਰ ਚੀਜ਼ਾਂ ਦੀ ਗੱਲ ਕੀਤੀ ਹੈ, ਪਰ ਮੈਂ ਓਵਰਆਲ ਦੱਸੂੰਗਾ ਕਿ ਕਿੱਥੇ ਕਿੱਥੇ ਕਿਹੜੀ ਮਿਨਰਲ ਦੀ ਜਿਹੜੀ ਲੋੜ ਆ, ਉਹ ਬਹੁਤ ਜ਼ਰੂਰੀ ਹੈ। ਟਰੇਸ ਮਿਨਰਲ ਦੇ ਨਾਲ ਨਾਲ ਜਿਹੜੇ ਮੈਕਰੋ ਮਿਨਰਲ ਮਿਨਰਲ ਵੀ ਹੈਗੇ ਨੇ, ਉਹਨਾਂ ਦਾ ਵੀ ਇੱਕ ਮੇਜਰ ਰੋਲ ਰਹਿੰਦਾ ਪਸ਼ੂ ਦੇ ਓਵਰਆਲ ਮੈਟਾਬੋਲਿਜ਼ਮ ਵਿੱਚ, ਜਿਹਦੇ ਵਿੱਚ ਕੈਲਸ਼ੀਅਮ, ਫਾਸਫੋਰਸ, ਮੈਗਨੀਸ਼ੀਅਮ ਜਿਹੜੇ ਇੱਕ ਇੰਪੋਰਟੈਂਟ ਰੋਲ ਪਲੇ ਕਰਦੇ ਆ। ਮੈਗਨੀਸ਼ੀਅਮ ਦੀ ਗੱਲ ਕਰਾਂ ਸਪੈਸੀਫਿਕਲੀ, ਤੁਸੀਂ ਮਿਲਕ ਫੈਟ ਦੀ ਗੱਲ ਕਰੀਏ ਤੇ ਮੈਗਨੀਸ਼ੀਅਮ ਦਾ ਇੱਕ ਮੇਜਰ ਰੋਲ ਹੈ ਮਿਲਕ ਫੈਟ ਦੇ ਵਿੱਚ। ਜਿਹੜੀ ਦੁੱਧ ਦੇ ਵਿੱਚ ਮਿਲਕ ਫੈਟ ਦੀ ਮੋਬਿਲਾਈਜੇਸ਼ਨ ਕਰਨੀ ਹੈ, ਫੈਟੀ ਐਸਿਡ ਦੀ ਮੋਬਿਲਾਈਜੇਸ਼ਨ ਕਰਨੀ, ਜਿਹਦੇ ਨਾਲ ਮਿਲਕ ਫੈਟ ਬਣਦਾ, ਉਹਦੇ ਵਿੱਚ ਮੈਗਨੀਸ਼ੀਅਮ ਦਾ ਇੱਕ ਇੰਪੋਰਟੈਂਟ ਰੋਲ ਹੈ। ਇਸ ਕਰਕੇ ਤੁਸੀਂ ਜਦੋਂ ਮਿਨਰਲ ਮਿਕਸਚਰ ਦੀ ਚੋਣ ਕਰਦੇ ਹੋ ਤਾਂ ਇਹ ਚੀਜ਼ਾਂ ਤੁਸੀਂ ਧਿਆਨ ਨਾਲ ਦੇਖਣੀਆਂ। ਇਸੇ ਤਰ੍ਹਾਂ ਰਿਪਰੋਡਕਸ਼ਨ ਦੀ ਗੱਲ ਕਰੀਏ ਤੇ ਜ਼ਿੰਕ, ਮੈਗਨੀਜ਼, ਕੋਬਾਲਟ ਇਹ ਓਵਰਆਲ ਪਸ਼ੂ ਦੀ ਜਿਹੜੀ ਰਿਪਰੋਡਕਟਿਵ ਹੈਲਥ ਹੈ, ਬੱਚੇਦਾਨੀ ਦੀ ਸਿਹਤ ਹੈ, ਉਹਨੂੰ ਬਰਕਰਾਰ ਰੱਖਦੇ। ਫੋਸਫੋਰਸ ਦੀ ਗੱਲ ਕਰੀਏ ਤੇ ਉਹ ਆਪਣੀ ਸਰਵਿਕਸ ਦੀ ਟੋਨ, ਠੀਕ ਹੈ, ਉਹਦੇ ਅੰਦਰ ਸਰਕੂਲੇਸ਼ਨ ਕਿੰਨੀ ਹੋ ਰਹੀ ਹੈ, ਜਿੰਨੀ ਅੱਛੀ ਬਲੱਡ ਦੀ ਸਰਕੂਲੇਸ਼ਨ ਹੋਊਗੀ, ਇੰਨੇ ਬੱਚੇਦਾਨੀ ਦੀ ਜਿਹੜੀ ਸਿਹਤ ਆ ਉਹ ਅੱਛੀ ਹੋਊਗੀ। ਇਹ ਸਾਰੀਆਂ ਚੀਜ਼ਾਂ ਦਾ ਇੱਕ ਇੰਪੋਰਟੈਂਟ ਰੋਲ ਰਹਿੰਦਾ ਆਪਣੇ ਪਸ਼ੂ ਦੇ ਸਰੀਰ ਦੇ ਵਿੱਚ। ਮਿਨਰਲ ਦੇ ਨਾਲ ਨਾਲ ਹੀ ਬਹੁਤ ਸਾਰੇ ਵਿਟਾਮਿਨਸ, ਜਿਵੇਂ vitamins A, vitamin E, vitamin D, vitamin H, ਇਹ ਸਾਰੀਆਂ ਦਾ ਇੱਕ ਇੰਪੋਰਟੈਂਟ ਰੋਲ ਹੈ ਪਸ਼ੂ ਦੇ ਵਿੱਚ, ਜਿਹੜੀ ਪਸ਼ੂ ਦੀ ਫਰਟੀਲਾਈਜੇਸ਼ਨ ਲਈ ਕੰਮ, ਰਿਪਰੋਡਕਸ਼ਨ ਲਈ ਕੰਮ ਆਉਂਦੀ ਹੈ, ਪਸ਼ੂ ਦੇ ਮਿਲਕ ਫੈਟ ਲਈ ਕੰਮ ਆਉਂਦੀ ਹੈ, ਲੇਮਨੈਸ ਦੀ ਪ੍ਰੋਬਲਮ ਨਹੀਂ ਆਊਗੀ। ਤਾਂ ਇਹ ਸਾਰੀ ਚੀਜ਼ਾਂ ਦਾ ਧਿਆਨ ਅਸੀਂ ਰੱਖਣਾ ਹੈ। ਰੈਗੂਲਰ ਤੌਰ ਤੇ ਜਿਹੜੇ ਚੰਗੀ ਕੁਆਲਿਟੀ ਦਾ ਮਿਨਰਲ ਮਿਕਸਚਰ ਜਿਹੜਾ ਆਪਣਾ ਡਾਈਟ ਦੇ ਵਿੱਚ ਪਸ਼ੂ ਦੇ ਜ਼ਰੂਰ ਹੋਣਾ ਚਾਹੀਦਾ ਹੈ। ਉਹਦੀ ਡੋਜ਼ ਕਿੰਨੀ ਦੇਣੀ ਹੈ, ਉਹ ਡਿਪੈਂਡ ਕਰਦਾ ਉਹਦੇ ਮਿਲਕ ਪ੍ਰੋਡਕਸ਼ਨ ਤੇ। ਜਿਹੜੀ ਮੋਟਾ ਮੋਟਾ ਅਸੀਂ ਗੱਲ ਕਰੀਏ ਤੇ ਇੱਕ ਅੱਛਾ ਮਿਨਰਲ ਮਿਕਸਚਰ ਦੁੱਧ ਦੇ ਉਤਪਾਦਨ ਦੇ ਹਿਸਾਬ ਨਾਲ ਸੱਤਰ ਗ੍ਰਾਮ ਤੋਂ ਲੈ ਕੇ ਸੌ ਡੇਢ ਸੌ ਗ੍ਰਾਮ ਤੱਕ ਆਪਾਂ ਡੋਜ਼ ਜਿਹੜੀ ਹੈ ਉਹ ਪਸ਼ੂ ਨੂੰ ਰੋਜ਼ਾਨਾ ਦੇਣੀ ਬਹੁਤ ਜ਼ਰੂਰੀ ਹੈ।
ਤੇ ਮੈਨੂੰ ਉਮੀਦ ਹੈ ਕਿ ਇਹ ਸਵਾਲ ਦਾ ਜਵਾਬ ਤੁਹਾਨੂੰ ਬਖੂਬੀ ਮਿਲ ਗਿਆ ਹੋਣਾ ਡਾਕਟਰ ਸਾਹਿਬ ਕੋਲੋਂ। ਡਾਕਟਰ ਸਾਹਿਬ, ਅਗਲਾ ਜੋ ਵੀ ਕਿਸਾਨ ਸਾਡੇ ਨਾਲ ਜੁੜੇ ਹੋਏ ਨੇ, ਉਹ ਵੀ ਸਵਾਲ ਅਸੀਂ ਲੈ ਲਈਏ। ਤੁਹਾਨੂੰ ਫੇਰ ਅਸੀਂ ਯਾਦ ਦਵਾ ਦਈਏ ਕਿ ਸਾਡਾ ਜੋ ਹੈਲਪਲਾਈਨ ਨੰਬਰ ਹੈ ਛਿਆਸੀ ਨੌਂ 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 ਸੈਂਤੀ ਤਿੰਨ ਸੌ ਉਣਹੱਤਰ। ਡੇਅਰੀ ਫਾਰਮ ਚਲਾ ਰਹੇ ਹੋ, ਪਸ਼ੂਆਂ ਦੇ ਨਾਲ ਸੰਬੰਧਿਤ ਕੰਮ ਕਰ ਰਹੇ ਹੋ, ਤੁਹਾਨੂੰ ਇਹ ਨੰਬਰ ਆਪਣੇ ਕੋਲ ਨੋਟ ਕਰ ਲੈਣਾ ਚਾਹੀਦਾ ਤੇ ਆਪਣੇ ਜੋ ਰਿਸ਼ਤੇਦਾਰ ਨੇ, ਜਾਣਕਾਰ ਨੇ, ਉਹਨਾਂ ਤੱਕ ਵੀ ਇਹ ਪਹੁੰਚਾਉਣਾ ਚਾਹੀਦਾ ਹੈ, ਛਿਆਸੀ ਨੌਂ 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 ਸੈਂਤੀ ਤਿੰਨ ਸੌ ਉਣਹੱਤਰ, ਤਾਂ ਕਿ ਤੁਸੀਂ ਅਹਿਮ ਸਵਾਲਾਂ ਦੇ ਜਵਾਬ ਲੈ ਸਕੋ। ਅਗਲਾ ਅਗਲੇ ਜੋ ਸਾਡੇ ਨਾਲ ਕਾਲਰ ਜੁੜ ਚੁੱਕੇ ਨੇ, ਉਹਨਾਂ ਨੂੰ ਵੀ ਅਸੀਂ ਸੁਣ ਲਈਏ ਡਾਕਟਰ ਸਾਹਿਬ।
ਡਾਕਟਰ ਸਾਹਿਬ ਜੀ, ਸਤਿ ਸ੍ਰੀ ਅਕਾਲ। ਡਾਕਟਰ ਸਾਹਿਬ, ਮੇਰਾ ਨਾਮ ਜੋਗਨਪ੍ਰੀਤ ਸਿੰਘ, ਪਿੰਡ ਬਹਾਦਰਨਗਰ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਡਾਕਟਰ ਸਾਹਿਬ, ਮੈਂ ਤੁਹਾਨੂੰ ਪੁੱਛਣਾ ਇਹ ਸਵਾਲ ਹੀ ਮੇਰਾ ਵੀ ਟ੍ਰਾਂਜੀਸ਼ਨ ਪੀਰੀਅਡ ਦੇ ਦੌਰਾਨ ਮੱਝਾਂ ਦੇ ਨਿਊਟ੍ਰੀਸ਼ਨ ਦਾ ਪ੍ਰਭਾਵ ਸੂਣ ਤੋਂ ਬਾਅਦ ਦੁੱਧ ਦੇ ਸਿਹਤ 'ਤੇ ਕਿਵੇਂ ਦਿਖਦਾ ਹੈ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ ਸਵਾਲ ਹੈ ਤੁਹਾਡਾ। ਟ੍ਰਾਂਜੀਸ਼ਨ ਪੀਰੀਅਡ ਇੱਕ ਐਜ਼ਾ ਫੇਜ਼ ਹੈ ਜਿਹਦੇ ਬਾਰੇ ਅਸੀਂ ਪਹਿਲੇ ਵੀ ਗੱਲ ਕਰ ਚੁੱਕੇ ਹਾਂ। ਮੱਝਾਂ ਲਈ ਵੀ ਬਹੁਤ ਕ੍ਰਿਟੀਕਲ ਹੁੰਦਾ ਤੇ ਉਸ ਟਾਈਮ ਇੱਕ balance diet, balance nutritious diet ਦੇਣਾ ਬਹੁਤ ਜ਼ਰੂਰੀ ਹੈ। ਆਮ ਤੌਰ ਤੇ ਜਿਹੜੀ ਕਿਸਾਨ ਭਰਾ ਗਲਤੀ ਕਰਦੇ ਆ ਕਿ ਇੱਕ ਧਾਰਨਾ ਬਣੀ ਹੈ ਕਿ ਮੱਝ ਜਿੰਨੀ ਮੋਟੀ ਹੋਊਗੀ ਓਨਾ ਚੰਗਾ ਦੁੱਧ ਦਊਗੀ, ਪਰ ਕਈ ਵਾਰੀ ਉਲਟਾ ਵੀ ਕਰ ਸਕਦੀ ਹੈ। ਬਹੁਤ ਸਾਰੀ ਸਮੱਸਿਆ, ਅਗਰ ਗਾਂ ਗਾਂ ਜ਼ਿਆਦਾ ਮੋਟੀ, ਸੌਰੀ ਮੱਝ ਜ਼ਿਆਦਾ ਮੋਟੀ ਹੋਊਗੀ ਤੇ ਪ੍ਰੋਬਲਮ ਆ ਸਕਦੀ ਹੈ। ਇਸ ਕਰਕੇ ਇੱਕ ਬੈਲੈਂਸ ਨਿਊਟ੍ਰੀਸ਼ਨ ਜਿਹੜੀ ਉਹਦੀ ਐਨਰਜੀ, ਪ੍ਰੋਟੀਨ, ਤੇ ਫਾਈਬਰ ਦੀ ਰਿਕੁਆਇਰਮੈਂਟ ਨੂੰ ਪੂਰੀ ਕਰ ਸਕੇ। ਪ੍ਰੋਟੀਨ ਦੀ ਗੱਲ ਕਰੀਏ ਤੇ ਇੱਕ ਮਿਨੀਮਮ ਜਿਹੜਾ ਘੱਟੋ ਘੱਟ ਜਿਹੜਾ ਪ੍ਰੋਟੀਨ ਜਿਹੜਾ ਤੇਰਾਂ ਸੌ ਤੋਂ ਲੈ ਕੇ ਚੌਦਾਂ ਸੌ ਗ੍ਰਾਮ ਪ੍ਰੋਟੀਨ ਜਿਹੜਾ ਟ੍ਰਾਂਜੀਸ਼ਨ ਪੀਰੀਅਡ ਦੇ ਵਿੱਚ ਐਨੀਮਲ ਨੂੰ ਜਾਣਾ ਜ਼ਰੂਰੀ ਹੈ, ਤਾਂ ਕਿ ਉਹਦੇ ਅੰਦਰ ਜਿੰਨੀ ਵੀ ਐਕਟੀਵਿਟੀ ਹੈ, ਜੋ ਰੂਮਨ ਫਲੋਰਾ ਬਣ ਰਿਹਾ, ਉਹਨੂੰ ਸਪੋਰਟ ਕਰਨ ਲਈ ਇੰਨਾ ਪ੍ਰੋਟੀਨ ਦੇਣਾ ਬਹੁਤ ਜ਼ਰੂਰੀ ਹੈ। ਇੱਕ ਗਲਤੀ ਜਿਹੜੀ ਆਪਣੇ ਕਿਸਾਨ ਭਰਾ ਕਰਦੇ ਕਿ ਹਾਂ, ਉਸ ਟਾਈਮ ਬਹੁਤ ਸਾਰੇ ਐਨਰਜੀ ਵਾਲੀ ਚੀਜ਼ਾਂ ਜਿਵੇਂ ਤੇਲ ਦੇਣਾ। ਦੇਖੋ, ਤੇਲ ਅੱਛਾ ਹੈ ਸਿਹਤ ਲਈ, ਪਰ ਇੱਕ ਹੱਦ ਤੱਕ। ਜੋ ਜੇ ਤੁਸੀਂ ਸੌ ਪੰਜਾਹ ਸੌ ਗ੍ਰਾਮ ਤੱਕ ਦੇ ਰਹੇ ਹੋ ਚੰਗਾ, ਪਰ ਆਪਾਂ ਦੇਖਿਆ ਕਈ ਵਾਰੀ ਫਾਰਮਰ ਪੰਜ ਸੌ ਗ੍ਰਾਮ ਜਾਂ ਇੱਕ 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 ਲੀਟਰ ਤੱਕ ਪਿਆ ਦਿੰਦੇ ਆ। ਉਹ ਕਿਤੇ ਨਾ ਕਿਤੇ ਜਿਹੜੀ ਰੂਮਨ ਦੀ ਹੈਲਥ ਨੂੰ ਡਿਸਟਰਬ ਕਰਦਾ। ਇਹਦਾ ਨੁਕਸਾਨ ਅੱਗੇ ਜਾ ਕੇ ਕੀ ਹੁੰਦਾ? ਜਿੰਨੀ ਮੋਟੀ ਮੱਝ ਹੋਊਗੀ, ਉਹਦਾ ਜਿਹੜਾ ਇਨਸੂਲਿਨ ਦਾ ਗਲੂਕੋਜ਼ ਦਾ ਮੈਟਾਬੋਲਿਜ਼ਮ ਹੈ ਉਨਾ ਹੀ ਸਲੋ ਹੋਊਗਾ, ਜਿਹਦੇ ਕਰਕੇ ਕੀ ਹੈ, ਸੂਣ ਤੋਂ ਬਾਅਦ ਪਸ਼ੂ ਦਾ ਜਿਹੜਾ ਇਨਟੇਕ ਹੈ ਉਹ ਬਹੁਤ ਸਲੋ ਸਲੋ ਵਧੂਗਾ, ਜਿਹਦੇ ਕਰਕੇ ਐਨੀਮਲ ਆਪਣਾ ਫੈਟ ਖੋਰਨਾ ਸ਼ੁਰੂ ਕਰਦਾ ਤਾਂ ਐਨੀਮਲ ਕੀਟੋਸਿਸ 'ਚ ਹੋ ਜਾਣ ਦੇ ਜਿਹੜੀ ਪ੍ਰੋਬਲਮ ਹੈ ਉਹ ਜ਼ਿਆਦਾ ਆਊਗੀ। ਕੀਟੋਸਿਸ ਇੱਕ ਐਸੀ ਬਿਮਾਰੀ ਹੈ, ਬਹੁਤ ਹੌਲੀ ਹੌਲੀ ਹੋਊਗੀ, ਤੁਹਾਨੂੰ ਪਤਾ ਵੀ ਨਹੀਂ ਲੱਗੂਗਾ ਤੇ ਉਸ ਸੂਏ ਦੇ ਵਿੱਚ ਤੁਸੀਂ ਉਸ ਪਸ਼ੂ ਤੋਂ ਪੂਰਾ ਦੁੱਧ ਕਦੇ ਨਹੀਂ ਲੈ ਪਾਓਗੇ। ਤੇ ਇਸ ਕਰਕੇ ਸਾਨੂੰ ਮੱਝਾਂ ਦੇ ਵਿੱਚ ਵੀ ਜਿਹੜਾ ਟ੍ਰਾਂਜੀਸ਼ਨ ਪੀਰੀਅਡ ਹੈ ਉਹ ਸਾਇੰਟੀਫਿਕਲੀ ਮੈਨੇਜ ਕਰਨਾ ਪੈਣਾ। ਉਹਦੇ ਵਿੱਚ ਡੀਕੈਟ ਜਿਹੜਾ ਉਹ ਵੀ ਬਹੁਤ ਜ਼ਰੂਰੀ ਹੈ, ਉਹ ਵੀ ਦੇਣਾ ਕਿ ਜਿਹੜੇ ਅਸੀਂ ਕਹਿੰਦੇ ਕਿ ਪੰਜਾਹ ਤੋਂ ਸੱਤਰ ਜਾਂ ਸੌ ਗ੍ਰਾਮ ਤੱਕ ਠਿੱਕਰੀ ਨਿਸ਼ਾਦਰ ਦੇਣਾ ਬਹੁਤ ਜ਼ਰੂਰੀ ਹੈ। ਬਹੁਤ ਸਾਰੀ ਪ੍ਰੋਬਲਮਾਂ ਜਿਹੜੀਆਂ ਜਿਹੜੀਆਂ ਜੇਰ ਫਸਣੀ ਦੀ ਪ੍ਰੋਬਲਮ ਹੈ, ਇਹ ਸਾਰੀਆਂ ਉਹਦੇ ਨਾਲ ਹੀ ਜੁੜੀਆਂ ਹੋਈਆਂ। ਦੂਸਰੀ ਚੀਜ਼ ਜਿਹੜੀ ਮੋਟੀ ਮੱਝਾਂ 'ਚ ਇੱਕ ਪ੍ਰੋਬਲਮ ਆਉਂਦੀ ਹੈ ਉਹ ਹੈ ਜੇਰ ਫਸਣਾ, ਕਿ ਜ਼ਿਆਦਾ ਮੋਟੀ ਮੱਝ ਹੋਊਗੀ ਤਾਂ ਸੂਣ 'ਚ ਵੀ ਦਿੱਕਤ ਕਰੂਗੀ ਤੇ ਜੇਰ ਫਸਣ ਦੀ ਵੀ ਜਿਹੜੀ ਪ੍ਰੋਬਲਮ ਜਿਹੜੀ ਉਹ ਆ ਸਕਦੀ ਹੈ। ਜਿਹੜੀ ਗਾਂ 'ਚ ਜੇਰ ਫਸ ਗਈ ਜਾਂ ਸੂਣ ਵੇਲੇ ਦਿੱਕਤ ਹੋ ਗਈ, ਉਹ ਸੂਏ ਦੇ ਵਿੱਚ ਕਦੇ ਪ੍ਰੋਪਰ ਦੁੱਧ ਨਹੀਂ ਦੇ ਸਕਦੀ। ਉਹ ਹਮੇਸ਼ਾ ਆਪਣੇ ਪੋਟੈਂਸ਼ੀਅਲ ਤੋਂ ਸੱਠ ਸੱਤਰ ਪਰਸੈਂਟ ਹੀ ਦੁੱਧ ਦਊਗੀ। ਜਿਹੜੀ ਵੀਹ ਲੀਟਰ ਦੇਣਾ ਦੇ ਸਕਦੀ ਸੀ, ਹੋ ਸਕਦਾ ਤੇਰਾਂ ਚੌਦਾਂ ਪੰਦਰਾਂ ਲੀਟਰ ਤੇ ਆ ਕੇ ਉਹਦੀ ਬ੍ਰੇਕ ਲੱਗ ਜਾਏ। ਤੇ ਇਸ ਕਰਕੇ ਇਸ ਚੀਜ਼ ਇਸ ਫੇਜ਼ ਦਾ ਚੰਗੀ ਤਰ੍ਹਾਂ ਧਿਆਨ ਦਿਓ।
ਤੇ ਡਾਕਟਰ ਸੁਮੀਤ ਜੋ ਸਵਾਲਾਂ ਦੇ ਜਵਾਬ ਦੇ ਰਹੇ ਨੇ, ਮੈਨੂੰ ਲੱਗਦਾ ਹੈ ਕਿ ਜੇ ਤੁਸੀਂ ਇਸ ਨੂੰ ਕਿਤੇ ਬਾਹਰ ਜਾ ਕੇ ਪੁੱਛੋ ਤਾਂ ਤੁਹਾਨੂੰ ਠੀਕ ਠਾਕ ਪੈਸੇ ਖਰਚਣੇ ਪੈ ਸਕਦੇ ਨੇ, ਜਾਂ ਜੋ ਫਾਰਮ ਤੋਂ ਡਾਕਟਰ ਸਾਹਿਬ ਆਉਂਦੇ ਨੇ ਉਹ ਠੀਕ ਠਾਕ ਪੈਸੇ ਚਾਰਜ ਕਰਨਗੇ, ਕਿਉਂਕਿ ਇੰਪੋਰਟੈਂਟ ਸਵਾਲ ਨੇ। ਇਸੇ ਕਰਕੇ ਸਾਡਾ ਨੰਬਰ ਛਿਆਸੀ ਨੌ ਨੱਬੇ ਸੈਂਤੀ ਤਿੰਨ ਸੌ ਉਣੱਤਰ ਅਸੀਂ ਇਸੇ ਕਰਕੇ ਦਿੱਤਾ ਹੈਲਪਲਾਈਨ, ਤਾਂ ਕਿ ਤੁਸੀਂ ਫ੍ਰੀ ਆਫ ਕਾਸਟ ਆਪਣੇ ਘਰੇ ਬੈਠੇ, ਆਪਣੇ ਫਾਰਮ ਤੇ ਬੈਠੇ ਸਵਾਲ ਪੁੱਛ ਸਕੋ। ਡਾਕਟਰ ਸਾਹਿਬ, ਇੱਕ ਹੋਰ ਕਾਲਰ ਸਾਡੇ ਨਾਲ ਜੁੜ ਗਏ ਨੇ।
डॉक्टर साहब, मैं प्रवीण बात कर रहा था बूढ़ा खेड़ा गांव से, एस पी दो के अंदर है ये। डॉक्टर साहब, मेरे फार्म पे ना कई बार भैंस ना ब्याने से पहले और ब्याने के बाद ना वो फूल दिखाना शुरू कर देती है, तो इसका आप बता सकते हो कि मेन कारण क्या हो सकता है और इससे मैं अपने पशुओं को कैसे बचा सकता हूँ?
ਦੇਖੋ, ਜਿਹੜੀ ਗੱਲ ਮੈਂ ਪਹਿਲੇ ਕਰ ਰਿਹਾ ਸੀ ਇਹ ਉਹਦੇ ਨਾਲ ਹੀ ਜੁੜੀ ਹੋਈ ਹੈ। ਫੂਲ ਦਿਖਾਣਾ ਮਤਲਬ ਪੰਜਾਬੀ ਜਿਹਨੂੰ ਆਪਾਂ ਕਹਿੰਦੇ ਭਾਰ ਪੈਣਾ।
ਕਿ ਸੂਣ ਦੇ ਨੇੜੇ ਜਾ ਕੇ ਪਸ਼ੂ ਕਈ ਵਾਰੀ ਉਹਦੀ ਜਿਹੜੀ ਭਾਰ ਪੈਣ ਦੀ ਸਮੱਸਿਆ ਜਿਹੜੀ ਹੈ, ਅੰਦਰ ਜਿਹੜੀ ਬੱਚੇਦਾਨੀ ਹੈ ਬਾਹਰ ਆਉਣ ਦੀ ਸਮੱਸਿਆ ਜਿਹੜੀ ਆਉਂਦੀ ਹੈ। ਇਹਦੇ ਅਗਰ ਡੂੰਘਾਈ 'ਚ ਜਾਈਏ ਤਾਂ ਦੋ ਮੇਜਰ ਕਾਰਨ ਜਿਹੜੇ ਹੈ ਉਹ ਹੈ, ਇੱਕ ਤਾਂ ਜੈਨੇਟਿਕਸ, ਕਿ ਕਈ ਵਾਰੀ ਉਹ ਕਹਿੰਦਾ ਨਾ ਕਿ ਜਮਾਂਦਰੂ ਮਾਂ ਤੋਂ ਅੱਗੇ ਬੱਚੇ ਨੂੰ ਜਲ ਚੱਲਦੀ ਹੈ, ਤਾਂ ਉਹਦੇ ਲਈ ਮੈਂ ਕਹੂੰਗਾ ਕਿ ਤੁਸੀਂ ਸੀਮਨ ਦੀ ਸਿਲੈਕਸ਼ਨ ਜਿਹੜੀ ਉਹ ਪ੍ਰੋਪਰ ਤਰੀਕੇ ਨਾਲ ਕਰੋ ਕਿ ਆ ਇਹ ਪ੍ਰੋਬਲਮ ਜਿਹੜੀ ਘੱਟ ਹੋਵੇ। ਨਿਊਟ੍ਰੀਸ਼ਨ ਦੀ ਅਗਰ ਗੱਲ ਕਰੀਏ ਤਾਂ ਦੋ ਮੇਜਰ ਚੀਜ਼ਾਂ ਜਿਹੜੀਆਂ ਜਿਹਦੇ ਕਰਕੇ ਪ੍ਰੋਬਲਮ ਆਉਂਦੀ ਹੈ, ਉਹ ਇੱਕ ਕੈਲਸ਼ੀਅਮ। ਅਗਰ ਕੈਲਸ਼ੀਅਮ ਦੀ ਡੈਫੀਸ਼ੀਐਂਸੀ ਹੋਊਗੀ ਤੇ ਕੈਲਸ਼ੀਅਮ ਪਲੱਸ ਫਾਸਫੋਰਸ ਦੋਵੇਂ ਦੀ ਚੀਜ਼ਾਂ ਦੀ ਅਗਰ ਡੈਫੀਸ਼ੀਐਂਸੀ ਹੋਊਗੀ ਤਾਂ ਭਾਰ ਪੈਣ ਦੀ ਸਮੱਸਿਆ ਜ਼ਿਆਦਾ ਹੋਊਗੀ। ਦੂਸਰੀ ਚੀਜ਼ ਜਿਹੜੀ ਪਹਿਲੇ ਵੀ ਮੈਂ ਕਹਿ ਦੱਸ ਚੁੱਕਿਆ, ਉਹ ਹੈ ਟ੍ਰਾਂਜੀਸ਼ਨ ਪੀਰੀਅਡ, ਕਿ ਆਪਾਂ ਟ੍ਰਾਂਜੀਸ਼ਨ ਪੀਰੀਅਡ ਦੇ ਵਿੱਚ ਮੱਝਾਂ ਨੂੰ ਬਹੁਤ ਜ਼ਿਆਦਾ ਮੋਟੇ ਨਹੀਂ ਕਰਨਾ। ਇਹ ਵੀ ਇੱਕ ਬਹੁਤ ਵੱਡਾ ਕਾਰਨ ਹੈ ਜਿਹਦੇ ਕਰਕੇ ਭਾਰ ਪੈਣ ਦੀ ਸਮੱਸਿਆ ਸਮੱਸਿਆ ਜਿਹੜੀ ਆਉਂਦੀ ਹੈ। ਇਹਨਾਂ ਦੋ ਦੋਹਾਂ ਨੂੰ ਇੱਕ ਇੱਕ ਕਰਕੇ ਮੈਂ ਵਿਸਤਾਰਪੂਰਵਕ ਦੱਸਦਾ। ਕੈਲਸ਼ੀਅਮ ਫਾਸਫੋਰਸ ਦਾ ਰੋਲ ਕੀ ਹੁੰਦਾ? ਉਹ ਪਸ਼ੂ ਦੇ ਅੰਦਰ ਜਿਹੜੇ ਆਰਗਨ ਹੈ ਉਹਦੀ ਮੋਟਿਲਿਟੀ ਨੂੰ ਮੇਨਟੇਨ ਕਰਦਾ, ਪਰ ਜਦੋਂ ਕੈਲਸ਼ੀਅਮ ਜਾਂ ਫਾਸਫੋਰਸ ਦੀ ਡੈਫੀਸ਼ੀਐਂਸੀ ਹੋਊਗੀ, ਅੰਦਰ ਜਿਹੜੀ ਮੋਟਿਲਿਟੀ ਉਹ ਘੱਟ ਹੋਊਗੀ, ਪਸ਼ੂ ਆਪਦਾ ਜ਼ੋਰ ਲਾਊਗਾ, ਜਿਹਦੇ ਕਰਕੇ ਬੱਚੇਦਾਨੀ ਜਿਹੜੀ ਹੈ ਭਾਰ ਉਹ ਬਾਹਰ ਆਉਣਾ ਸ਼ੁਰੂ ਹੋ ਜਾਂਦੀ। ਕਈ ਵਾਰੀ ਐਂ ਵੀ ਹੁੰਦਾ ਕਿ ਬਹੁਤ ਕ੍ਰਿਟੀਕਲ ਕੰਡੀਸ਼ਨ 'ਚ ਪੂਰਾ ਦਾ ਪੂਰਾ ਯੂਟਰਸ, ਪੂਰਾ ਪੂਰਾ ਦਾ ਬੱਚੇਦਾਨੀ ਬਾਹਰ ਆ ਜਾਂਦੀ ਹੈ, ਜਿਹਦੇ ਵਿੱਚ ਪਸ਼ੂ ਦੀ ਰਿਕਵਰੀ ਹੋਣਾ ਬਹੁਤ ਜਿਹੜਾ ਮੁਸ਼ਕਿਲ ਹੋ ਜਾਂਦਾ। ਤੇ ਇਸ ਕਰਕੇ ਕੈਲਸ਼ੀਅਮ ਦੀ ਰੈਗੂਲੇਸ਼ਨ, ਕੈਲਸ਼ੀਅਮ ਦਾ ਇਨਟੇਕ ਜਿਹੜਾ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਮਿਨਰਲ ਦੀ ਡੋਜ਼ ਜਿਹੜੀ ਪ੍ਰੋਪਰ ਜਾਣੀ ਚਾਹੀਦੀ ਹੈ। ਟ੍ਰਾਂਜੀਸ਼ਨ ਪੀਰੀਅਡ ਦੇ ਵਿੱਚ ਡੀਕੈਟ ਜਿਹੜਾ ਪ੍ਰੋਪਰਲੀ ਮੈਨੇਜ ਕਰੋ ਤਾਂ ਕਿ ਪਸ਼ੂ ਦੇ ਅੰਦਰ ਕੈਲਸ਼ੀਅਮ ਦਾ ਜਿਹੜੀ ਮੈਟਾਬੋਲਿਜ਼ਮ ਆ ਉਹਨੂੰ ਦੁਬਾਰਾ ਪਸ਼ੂ ਸਟਾਰਟ ਕਰ ਸਕੇ। ਇਹਦੇ ਨਾਲ ਨਾਲ ਬੀ ਸੀ ਐਸ ਮੋਨੀਟਰ ਕਰਨਾ ਬਹੁਤ ਜ਼ਰੂਰੀ ਹੈ ਜੀ। ਬਹੁਤ ਜ਼ਿਆਦਾ ਮੋਟੀ ਮੱਝ ਨਹੀਂ ਚਾਹੀਦੀ। ਅਗਰ ਜ਼ਿਆਦਾ ਫੈਟ ਜਮ੍ਹਾਂ ਹੋਇਆ ਹੋਇਆ ਉਹ ਸੇਮ ਪ੍ਰੋਬਲਮ ਆਊਗੀ, ਜ਼ਿਆਦਾ ਜ਼ੋਰ ਭਰੂਗੀ ਤੇ ਭਾਰ ਪੈਣ ਦੀ ਸਮੱਸਿਆ ਜਿਹੜੀ ਉਹ ਜ਼ਿਆਦਾ ਆਊਗੀ। ਤੇ ਇਹ ਦੋਵੇਂ ਤਿੰਨਾਂ ਚੀਜ਼ਾਂ ਦਾ ਟ੍ਰਾਂਜੀਸ਼ਨ ਪੀਰੀਅਡ ਬਹੁਤ ਕ੍ਰਿਟੀਕਲ ਹੈ, ਇਹਨੂੰ ਧਿਆਨ ਨਾਲ ਦੇਖੋ। ਇਹੀ ਇਹ ਸਾਰੇ ਅਗਰ ਟ੍ਰਾਂਜੀਸ਼ਨ ਪੀਰੀਅਡ ਤੁਸੀਂ ਚੰਗੀ ਤਰ੍ਹਾਂ ਮੈਨੇਜ ਕਰਤਾ, ਇਹ ਪ੍ਰੋਬਲਮ ਜਿਹੜੀ ਅੱਗੇ ਆਉਣ ਵਾਲੀ ਆ ਕਾਫੀ ਹੱਦ ਤੱਕ ਆਪਣੀਆਂ ਘੱਟ ਹੋ ਜਾਣਗੀਆਂ। ਇੱਕ ਧਾਰਨਾ ਜਿਹੜੀ ਹੈ ਆਪਣੇ ਕਿਸਾਨਾਂ 'ਚ ਲੱਗੀ ਪਈ ਹੈ ਕਿ ਟ੍ਰਾਂਜੀਸ਼ਨ ਪੀਰੀਅਡ ਜਦੋਂ ਸੂਣ ਦਾ ਸਮਾਂ ਆਉਂਦਾ ਬਹੁਤ ਜ਼ਿਆਦਾ ਕੈਲਸ਼ੀਅਮ ਆਪਾਂ ਪਿਆਉਂਦੇ ਹਾਂ। ਮੈਂ ਤੁਹਾਨੂੰ ਕਿਹਾ ਸੀ ਕੈਲਸ਼ੀਅਮ ਦੀ ਡੈਫੀਸ਼ੀਐਂਸੀ ਨਾਲ ਇਹ ਪ੍ਰੋਲੈਪਸ ਦੇ ਕੇਸ ਆਉਂਦੇ ਆ, ਪਰ ਉਸ ਟ੍ਰਾਂਜੀਸ਼ਨ ਪੀਰੀਅਡ 'ਚ ਆਪਾਂ ਕੈਲਸ਼ੀਅਮ ਨਹੀਂ ਦੇਣਾ ਹੁੰਦਾ। ਜਦੋਂ ਪਸ਼ੂ ਆਪਣਾ ਇੱਕ ਮਹੀਨਾ ਰਹਿ ਗਿਆ ਸੂਣ ਨੂੰ, ਉਦੋਂ ਕੋਈ ਵੀ ਬਾਹਰ ਦਾ ਕੈਲਸ਼ੀਅਮ ਦਾ ਸੋਰਸ ਬੰਦ ਕਰੋ, ਠਿਕਰੀ ਨਿਸ਼ਾਦਰ ਦਿਓ, ਜਿਹਦੇ ਕਰਕੇ ਪਸ਼ੂ ਦਾ ਜਿਹੜਾ ਅੰਦਰ ਦਾ ਕੈਲਸ਼ੀਅਮ ਦਾ ਮੈਟਾਬੋਲਿਜ਼ਮ ਹੈ ਉਹ ਆਪ ਕੈਲਸ਼ੀਅਮ ਬਣਾਏ, ਆਪਣੀ ਹੱਡੀਆਂ ਤੋਂ ਕੈਲਸ਼ੀਅਮ ਲਵੇ। ਅਗਰ ਤੁਸੀਂ ਬਾਹਰੋਂ ਕੈਲਸ਼ੀਅਮ ਦੇਈ ਜਾ ਰਹੇ ਹੋ ਤਾਂ ਅੰਦਰ ਜਿਹੜਾ ਕੈਲਸ਼ੀਅਮ ਦਾ ਜਿਹੜਾ ਸਰਕਲ ਹੈ ਉਹਦਾ ਉਹ ਸਟਾਰਟ ਨਹੀਂ ਹੋਣਾ। ਸੂਣ ਟਾਈਮ ਇੰਨੀ ਜ਼ਿਆਦਾ ਕੈਲਸ਼ੀਅਮ ਦੀ ਰਿਕੁਆਇਰਮੈਂਟ ਹੁੰਦੀ ਹੈ ਕਿ ਤੁਸੀਂ ਬਾਹਰੋਂ ਪੂਰੀ ਨਹੀਂ ਕਰ ਸਕਦੇ। ਹਾਂ, ਬੋਤਲ ਲਾ ਕੇ ਤੁਸੀਂ ਕਰ ਸਕਦੇ ਹੋ ਤੇ ਉਹ ਕੋਈ ਸੋਲੂਸ਼ਨ ਨਹੀਂ ਹੈ, ਉਹ ਤਾਂ ਫਿਰ ਤੁਹਾਨੂੰ ਹਰ ਮੱਝ ਨੂੰ ਫਿਰ ਉਹ ਆਪਣਾ ਬੋਤਲ ਲਾਣੀ ਪੈਣੀ ਹੈ, ਤਾਂ ਉਹ ਚੀਜ਼ ਨਾ ਕਰੋ। ਡੀਕੈਡ, ਨੈਗੇਟਿਵ ਡੀਕੈਡ ਬੈਲੈਂਸ ਕਰੋ ਉਹਦਾ, ਤੇ ਬਾਹਰੋਂ ਜਿਹੜੀ ਟ੍ਰਾਂਜੀਸ਼ਨ ਪੀਰੀਅਡ 'ਚ ਕੈਲਸ਼ੀਅਮ ਦੇ ਰਹੇ ਹੋ ਬੰਦ ਬੰਦ ਕਰੋ। ਇਹਦੇ ਨਾਲ ਨਾਲ ਸਾਂਭ ਸੰਭਾਲ ਦਾ ਵੀ ਇੱਕ ਇੰਪੋਰਟੈਂਟ ਰੋਲ ਰਹਿੰਦਾ ਹੈ। ਕਈ ਵਾਰੀ ਹੁੰਦਾ ਕਿ ਆਪਣੀ ਸਲੋਪ ਦੇ ਵਿੱਚ ਆਪਣਾ ਜਿਹੜਾ ਜਿੱਥੇ ਆਪਾਂ ਮੱਝਾਂ ਬੰਨੀਆਂ ਹੁੰਦੀਆਂ ਸਲੋਪ ਦੇ ਵਿੱਚ ਹੁੰਦੀਆਂ, ਤੇ ਉਹ ਕਈ ਵਾਰੀ ਉਹਦੇ ਕਰਕੇ ਵੀ ਭਾਰ ਪੈਣ ਦੀ ਸਮੱਸਿਆ ਆ ਸਕਦੀ ਹੈ। ਇਸ ਕਰਕੇ ਜਿਹੜੀ ਮੱਝ ਤੁਹਾਨੂੰ ਪਤਾ ਹੈ ਕਿ ਆਲਰੇਡੀ ਇਹ ਪ੍ਰੋਬਲਮ ਹੈ, ਤੁਹਾਨੂੰ ਇਸ ਐਸੇ ਥਾਂ ਬੰਨੋ ਕਿ ਉਹਦਾ ਜਿਹੜਾ ਪਿੱਛੇ ਵਾਲਾ ਪਾਸਾ ਫਰਸ਼ ਹੋਵੇ ਉਹ ਥੋੜ੍ਹਾ ਜਿਹਾ ਉੱਚਾ ਰਹੇ ਤਾਂ ਕਿ ਭਾਰ ਜਿਹੜਾ ਉਹ ਘੱਟ ਪਵੇ। ਤੇ ਇਹ ਚੀਜ਼ਾਂ ਦਾ ਧਿਆਨ ਤੁਸੀਂ ਜਿਹੜਾ ਆਪਣੇ ਫਾਰਮ ਤੇ ਜ਼ਰੂਰ ਰੱਖਣਾ।
ਤੇ ਹੈਲਪਲਾਈਨ ਨੰਬਰ ਮੈਂ ਵਾਰ-ਵਾਰ ਇਸ ਕਰਕੇ ਕਹਿ ਰਿਹਾ ਕਿਉਂਕਿ ਇਹ ਇਸ ਸ਼ੋਅ ਨੂੰ ਦੇਖਣ ਦੇ ਨਾਲ ਨਾਲ ਜਿੰਨਾ ਤੁਹਾਨੂੰ ਇਹ ਲਾਹੇਵੰਦ ਸ਼ੋਅ ਲੱਗ ਰਿਹਾ ਹੈ, ਓਨਾ ਹੀ ਫਾਇਦਾ ਤੁਹਾਨੂੰ ਇਸ ਹੈਲਪਲਾਈਨ ਨੰਬਰ ਤੇ ਫੋਨ ਕਰਕੇ ਹੋਊਗਾ। ਤੇ ਨੋਟ ਜ਼ਰੂਰ ਕਰਿਓ, ਵਾਰ-ਵਾਰ ਕਹਿਣ ਦਾ ਮਤਲਬ ਇਹੀ ਹੈ, ਛਿਆਸੀ ਨੌਂ ਨੱਬੇ ਸੈਂਤੀ ਤਿੰਨ ਸੌ ਉਣਹੱਤਰ ਸਕਰੀਨ ਤੇ ਵੀ ਚੱਲ ਰਿਹਾ ਹੈ। ਤੇ ਹੁਣ ਇਸ ਐਪੀਸੋਡ ਦਾ ਜੋ ਅਖੀਰਲਾ ਹਿੱਸਾ ਹੈ, ਉਹ ਹੁਣ ਐਕਸਾਈਟਿੰਗ ਹਿੱਸਾ ਤੁਹਾਡੇ ਸਾਹਮਣੇ ਆਏਗਾ। ਅਸੀਂ ਸਭ ਤੋਂ ਪਹਿਲਾਂ ਇੱਕ ਜੋ ਡਾਕਟਰ ਸਾਹਿਬ ਨੇ, ਸਾਡੇ ਐਕਸਪਰਟ ਨੇ, ਉਹ ਲੁਧਿਆਣਾ ਡੇਅਰੀ ਫਾਰਮ ਤੇ ਮੌਜੂਦ ਨੇ, ਉਹ ਕੀ ਕਹਿ ਰਹੇ ਨੇ ਕਿਸਾਨਾਂ ਦੇ ਲਈ ਇੱਕ ਲਾਹੇਵੰਦ ਗੱਲ ਕਹਿ ਰਹੇ ਨੇ, ਉਹ ਸੁਣੋ ਤੇ ਫਿਰ ਅੱਗੇ ਚੱਲਦੇ ਹਾਂ।
नमस्कार, मैं डॉक्टर जयदीप सियाग आशीष फीड की तरफ से आज है मैं कमलजीत डेयरी फार्म हैबोवाल जसिया रोड पे जो फार्म है उस पे हैं। जैसे कि डॉक्टर साहब ने बताया कि जो भैंसें हैं उनकी जो मिल्किंग फीड है उसकी जो फॉर्मूलेशन है उनको हाई एनर्जी हाई फाइबर, क्योंकि जो मज का जो भैंस का जो रूमन है वो अच्छी फाइबर डाइजेशन की कैपेबिलिटी रखता है, तो उसके हिसाब से डिज़ाइन की जाती है। और जो कमलजीत पाजी हैं वो हमारे पिछले चार साल से जो बफ के प्रोडक्ट आते हैं मिल्किंग, नॉन मिल्किंग और ट्रांजिशन, वो यूज़ कर रहे हैं। फार्मर को मैं यही संदेश देना चाहूँगा कि जो हम एच एफ गाय पे है वो अच्छी फार्मिंग हो रही है, अच्छा काम कर रहे हैं। साथ साथ जो भैंसों का जो जो डेयरी फार्मिंग है वो भी काफ़ी प्रॉफिटेबल है अगर इसको मॉडर्न साइंस के साथ किया जाए, क्योंकि भैंस के जो मिल्क में है वो फैट की परसेंटेज भी अच्छी होती है और प्रोटीन जो पार्ट होता है एस एन एफ होता है उसकी भी परसेंटेज गायों से अच्छी होती है। तो ये भी जो जो डेयरी सेक्टर है वो अच्छा है और प्रॉफिटेबल बिजनेस है, वो हम कर सकते हैं। हमारी जो जो बफ के प्रोडक्ट हैं, चाहे बी सी अठारह नंबर हो चाहे बी सी थर्टी नंबर हो, ये इस तरीके से डिज़ाइन की गई है कि जो मिल्क फैट है जो बफेलो की है वो बढ़ सकती है, मतलब उसमें और भी सुधार देखने को मिल सकता है। उसमें जो डिक्रीज़ है, हम जब अगर गायों की फीड मज्जों को डालेंगे तो फैट है वो मज की नीचे आएगी, लेकिन जो हमारे बफेलो के स्पेशल प्रोडक्ट हैं उनमें ऐसा कोई इशू नहीं आएगा, फैट बढ़ेगी घटेगी नहीं। देखिए, जब हम ड्राई पीरियड, सबसे इम्पोर्टेंट ड्राई पीरियड और ट्रांजिशन पीरियड होता है, तो उसको किसान भाइयों को अच्छे तरीके से फार्म पे मैनेज करना चाहिए। अगर ड्राई पीरियड को हम ढंग से मैनेज करते हैं तो जो प्रॉब्लम्स होती हैं, लाइक जैसे प्रो प्रोलैप्स की प्रॉब्लम्स होती है वो नहीं आती हैं, और जो आगे जो एनिमल काल्विंग करता है जब, तब उसमें कोई भी तरह की जो प्रॉब्लम्स हैं आर ओ पी के केसेस वगैरह वो नहीं आते हैं। तो इसकी वजह से आप ड्राई पीरियड और ट्रांजिशन पीरियड को ढंग से मैनेज करें, और साथ में ही जो हमारा ट्रांजिशन पीरियड है उसमें यूरिन की पी एच है वो ज़रूर मॉनिटर करें, ताकि एनिमल को ढंग से हम नेगेटिव डीकैड में रख सकें, ताकि वो सूने के बाद हमें अच्छा मिल्क प्रोडक्शन दे।
ਅਸੀਂ ਚਾਰ ਪੰਜ ਸਾਲ ਤੋਂ ਇਹ ਡੇਅਰੀ ਚਲਾ ਰਹੇ ਹਾਂ ਅਤੇ ਅਸੀਸ ਫੀਡ ਦੀ ਵਰਤੋਂ ਕਰਦੇ ਹਾਂ ਜੀ, ਜਿਹਦਾ ਸਾਨੂੰ ਬਹੁਤ ਫਾਇਦਾ। ਇਹਦੇ ਵਿੱਚ ਮੱਝਾਂ ਨੂੰ ਗੱਭਣ ਹੋਣ ਦੇ ਵਿੱਚ ਵੀ ਕੋਈ ਪ੍ਰੋਬਲਮ ਨਹੀਂ ਹੈ। ਬਹੁਤ ਵਧੀਆ ਅਸੀਸ ਫੀਡ ਹੈ ਜੀ, ਸਾਡਾ ਦੁੱਧ ਵੀ ਠੀਕ ਆ, ਫੈਟ ਵੀ ਠੀਕ ਆ ਅਤੇ ਕੋਈ ਪ੍ਰੋਬਲਮ ਨਹੀਂ। ਮੈਂ ਤਾਂ ਇਹੋ ਕਹੂੰਗਾ ਕਿਸਾਨਾਂ ਨੂੰ ਕਿ ਅਸੀਸ ਫੀਡ ਦੀ ਵਰਤੋਂ ਕਰੋ ਅਤੇ ਵੱਧ ਤੋਂ ਵੱਧ ਫਾਇਦਾ ਉਠਾਓ।
ਤੁਹਾਡਾ ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ, ਤੁਸੀਂ ਇੰਨੀ ਮਹੱਤਵਪੂਰਨ ਜਾਣਕਾਰੀ ਕਿਸਾਨ ਵੀਰਾਂ ਦੇ ਲਈ ਦਿੱਤੀ। ਤੇ ਹੁਣ ਉਸ ਹਿੱਸੇ ਤੇ ਪਹੁੰਚ ਗਏ ਇਸ ਪ੍ਰੋਗਰਾਮ ਦੇ ਜਿੱਥੇ ਤੁਸੀਂ ਹੀ ਕੱਢਣਾ ਹੈ ਉਹ ਲੱਕੀ ਵਿਨਰ ਦਾ ਨਾਮ, ਜਿਨ੍ਹਾਂ ਨੇ L E D T V season ਛੇ ਦੇ ਵਿੱਚ L E D T V ਜਿੱਤਿਆ ਹੈ, ਉਹਨਾਂ ਦਾ ਨਾਮ ਤੁਸੀਂ ਕੱਢੋਗੇ ਡਰਾਅ ਦੇ ਵਿੱਚ ਜੋ ਤੁਹਾਡੇ ਕੋਲ ਪਰਚੀਆਂ ਪਹੁੰਚੀਆਂ ਹੋਈਆਂ ਨੇ, ਤਾਂ ਉਹ ਲੱਕੀ ਵਿਨਰ ਦਾ ਨਾਮ ਵੀ ਤੁਸੀਂ ਅਨਾਉਂਸ ਕਰਵਾਓ ਕਿ ਕੌਣ ਜਿੱਤ ਰਿਹਾ L E D T V।
और जो लकी विनर हैं वो है राहुल सैनी पठानकोट से।
ਧੰਨਵਾਦ ਡਾਕਟਰ ਸਾਹਿਬ, ਤੁਸੀਂ ਉਹਨਾਂ ਲੱਕੀ ਵਿਨਰ ਦਾ ਨਾਮ ਕਢਵਾਇਆ ਜਿਨ੍ਹਾਂ ਨੇ L E D T V ਜਿੱਤਿਆ। ਤੁਹਾਨੂੰ ਬਹੁਤ ਬਹੁਤ ਮੁਬਾਰਕ ਤੇ ਮੁਬਾਰਕ ਅਸੀਸ ਫੀਡ ਵਾਲਿਆਂ ਨੂੰ ਵੀ, ਕਿਉਂਕਿ ਉਹ ਲਗਾਤਾਰ ਕੋਸ਼ਿਸ਼ ਕਰ ਰਹੇ ਨੇ ਤੇ ਹੁਣ ਇਸ ਕੋਸ਼ਿਸ਼ ਸੀਜ਼ਨ ਛੇ ਤੱਕ ਪਹੁੰਚ ਚੁੱਕੀ ਹੈ ਕਿ ਜੋ ਡੇਅਰੀ ਫਾਰਮਰ ਹੈ ਉਸ ਦੀ ਹਰ ਤਰ੍ਹਾਂ ਮਦਦ ਕੀਤੀ ਜਾਵੇ ਐਕਸਪਰਟਸ ਦੇ ਰਾਹੀਂ ਉਹਨਾਂ ਦੇ ਸਵਾਲ ਲੈ ਕੇ ਤੇ ਜਵਾਬ ਦੇ ਕੇ। ਤੇ ਇਸੇ ਲਈ ਹੈਲਪਲਾਈਨ ਨੰਬਰ ਜੋ ਅਸੀਂ ਜਾਰੀ ਕੀਤਾ ਹੋਇਆ ਛਿਆਸੀ ਨੌ ਸੌ ਨੱਬੇ ਸੈਂਤੀ ਤਿੰਨ ਸੌ ਉਣਹੱਤਰ, ਨੋਟ ਕਰ ਲਓ, ਅੱਗੇ ਸ਼ੇਅਰ ਕਰ ਦਿਓ। ਤੇ ਅਸੀਂ P T C News ਦੇ ਸੋਸ਼ਲ ਮੀਡੀਆ ਪਲੇਟਫਾਰਮ ਦੇ ਜ਼ਰੀਏ ਵੀ ਤੁਸੀਂ ਅਸੀਸ ਫੀਡ ਦਾ ਜੋ ਪ੍ਰੋਗਰਾਮ ਹੈ ਉਸ ਨਾਲ ਜੁੜ ਸਕਦੇ ਹੋ ਤੇ ਕਮੈਂਟ ਬਾਕਸ 'ਚ ਜਾ ਕੇ ਆਪਣਾ ਨਾਮ, ਆਪਣਾ ਸਵਾਲ, ਆਪਣੇ ਪਿੰਡ ਦਾ ਨਾਮ ਸਭ ਕੁਝ ਲਿਖ ਸਕਦੇ ਹੋ ਤੇ ਜੋ ਐਕਸਪਰਟ ਨੇ ਤੁਹਾਡੇ ਤੱਕ ਪਹੁੰਚ ਕਰਨਗੇ। ਇਸ ਐਪੀਸੋਡ ਦੇ ਵਿੱਚ ਇੰਨਾ ਹੀ, ਧੰਨਵਾਦ।